ਸਵੇਰ ਤੋਂ ਹੀ ਧੂਰੀ ਵਿੱਚ ਹੋ ਰਹੀ ਬਾਰਿਸ਼ ਨੇ ਮੁੱਖ ਮੰਤਰੀ ਦੇ ਹਲਕੇ ਦੇ ਸੀਵਰੇਜ ਪ੍ਰਬੰਧਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਧੂਰੀ ਵਿੱਚ ਹਰ ਇੱਕ ਮੁਹੱਲਾ ਪਾਣੀ ਨਾਲ ਭਰ ਗਿਆ ਹੈ ਅਤੇ ਲੋਕਾਂ ਦੇ ਘਰਾਂ ਵਿੱਚ ਵੀ ਪਾਣੀ ਆਉਣਾ ਸ਼ੁਰੂ ਹੋ ਗਿਆ ਹੈ। ਲੋਕ ਬੇਹੱਦ ਪਰੇਸ਼ਾਨ ਹਨ। ਆਮ ਜਨਜੀਵਨ ਬੁਰੀ ਤਰ੍ਹਾਂ ਅਸਤ ਵਿਅਸਤ ਹੋ ਚੁੱਕਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦੇ ਆਪਣੇ ਹਲਕੇ ਦਾ ਬੁਰਾ ਹਾਲ ਹੈ, ਕਿਸੇ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਥੋੜ੍ਹੀ ਜਿਹੀ ਬਾਰਿਸ਼ ਤੋਂ ਬਾਅਦ ਹੀ ਸੜਕਾਂ ਤੇ ਮੁਹੱਲਿਆਂ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਹੈ। ਸਵੇਰ ਤੋਂ ਤੇਜ਼ੀ ਨਾਲ ਹੋ ਰਹੀ ਬਾਰਿਸ਼ ਨੇ ਸ਼ਹਿਰ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ ਹੈ ਅਤੇ ਹੁਣ ਪਾਣੀ ਲੋਕਾਂ ਦੇ ਘਰਾਂ ਵਿੱਚ ਵੀ ਜਾਣਾ ਸ਼ੁਰੂ ਹੋ ਗਿਆ ਹੈ। ਉਧਰ ਮੁੱਖ ਮੰਤਰੀ ਦੀ ਧੂਰੀ ਵਿੱਚ ਫੇਰੀ ਦੇ ਚੱਲਦੇ ਨਗਰ ਕੌਂਸਲ ਕਰਮਚਾਰੀ ਵੀ ਪੱਬਾਂ ਭਾਰ ਹੋਏ ਹੋਏ ਹਨ। ਲੋਕਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦਾ ਆਪਣਾ ਹੋ ਹਲਕਾ ਹੋਣ ਦੇ ਚੱਲਦੇ ਇੱਥੇ ਪਾਣੀ ਦੀ ਨਿਕਾਸੀ ਦਾ ਉਚਿਤ ਪ੍ਰਬੰਧ ਹੋਣਾ ਚਾਹੀਦਾ ਹੈ।
ਪਾਣੀ ਦੀ ਸਮੱਸਿਆ ਤਾਂ ਜੀ ਇੱਥੇ ਬਹੁਤ ਜ਼ਿਆਦਾ ਹੈਗੀ, ਪਹਿਲੇ ਦਿਨ ਤੋਂ ਹੀ ਸਮੱਸਿਆ, ਇਹ ਅੱਜ ਦੀ ਨਹੀਂ ਹੈ, ਪੰਦਰਾਂ ਵੀਹ ਸਾਲਾਂ ਤੋਂ ਹੀ ਸਮੱਸਿਆ। ਜਦੋਂ ਦੀ ਸਾਡੀ ਸੁਰਤ ਸੰਭਲੀ ਅਸੀਂ ਤਾਂ ਇੱਥੇ ਪਾਣੀ ਇੱਦਾਂ ਹੀ ਦੇਖਦੇ ਹਾਂ। ਕੋਈ ਇਹ ਨਹੀਂ ਹੈ ਕੋਈ ਹੱਲ ਹੋਇਆ ਹੋਵੇ। ਕੋਈ ਪੁਰਾਣੀ ਗੌਰਮੈਂਟ ਅਕਾਲੀ ਦਲ ਆਏ, ਉਹਨਾਂ ਨੇ ਵੀ ਕਿਸੇ ਨੇ ਹੱਲ ਨਹੀਂ ਕੀਤਾ, ਕਾਂਗਰਸ ਆਈ, ਉਹਨੇ ਵੀ ਕਿਸੇ ਨੇ ਹੱਲ ਨਹੀਂ ਕੀਤਾ, ਆਮ ਆਦਮੀ ਪਾਰਟੀ ਦੀ ਵੀ ਸਰਕਾਰ ਆ ਗਈ, ਉਹ ਵੀ ਤਿੰਨ ਸਾਲਾਂ ਦੇ ਵਿੱਚ ਕੋਈ ਹੱਲ ਨਹੀਂ ਹੋਇਆ ਹੈਗਾ। ਠੀਕ ਹੈ, ਸੀ ਐਮ ਸਿਟੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਹੋ ਰਿਹਾ। ਰੋਡ ਬਣੀ ਸੀ ਆ ਤੁਹਾਡੇ ਸਾਹਮਣੇ, ਰੋਡ ਬਣਨ ਦੇ ਨਾਲ ਇੱਥੇ ਇੰਟਰਲੋਕ ਟਾਇਲ ਦੀ ਵੀ ਗੱਲ ਕੀਤੀ ਗਈ ਸੀ ਵੀ ਸਾਈਡਾਂ ਤੇ ਟਾਇਲ ਲੱਗੂ ਇੰਟਰਲੋਕ, ਪਰ ਇੱਥੇ ਸਾਰੀ ਮਿੱਟੀ ਪਾ ਕੇ ਛੱਡੀ ਗਈ ਆ, ਨਾ ਉਹਦਾ ਕੋਈ ਉਸ ਤੋਂ ਬਾਅਦ ਕਿਸੇ ਨੇ ਸੁ- ਸੁਣੀ ਸੁਣਵਾਈ ਹੋਈ ਨਾ ਵਾਸਤਾ। ਹੁਣ ਉਹ ਤੁਹਾਡੇ ਸਾਹਮਣੇ ਦੇਖ ਲਓ, ਬੈਰੀਕੇਡ ਵਿਚਾਲੇ ਖੜੇ ਨੇ, ਠੀਕ ਹੈ, ਖੱਡੇ ਐਡੇ ਐਡੇ ਖੱਡੇ ਹੋਏ ਪਏ ਨੇ। ਸਵੇਰੇ ਟਰੱਕ ਮੁਰਗੀਆਂ ਦਾ ਟਰੱਕ ਉਲਟ ਚੱਲਿਆ ਸੀ, ਜੇ ਉਹ ਬੈਲੈਂਸ ਮਾੜਾ ਮੋਟਾ ਨਾ ਕਰਦਾ ਡਰਾਈਵਰ। ਦੋ ਹਾਈ ਮੇਨ ਹਾਈਵੇ ਰੋਡ ਆ ਜੀ ਇਹ ਸਾਰਾ। ਇਹਦਾ ਜਿਹੜਾ ਹੈਗਾ ਸਰਕਾਰ ਨੂੰ ਇਹੀ ਬੇਨਤੀ ਹੈ, ਜਿਹੜੀ ਮੌਜੂਦਾ ਸਰਕਾਰ ਆ, ਵੀ ਇਹਦਾ ਜਲਦੀ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਹਾਦਸਾ ਹੋਣ ਤੋਂ ਬੰਦਾ ਟਲ ਸਕੇ। ਅੱਜ ਤਾਂ ਦੇਖੋ ਲੋਕ ਦਿਨੇ ਲੋਕ ਵੀ ਇੱਥੇ ਘੁੰਮਦੇ ਰਹਿੰਦੇ ਨੇ, ਕੋਈ ਗੱਲਬਾਤ ਹੁੰਦੀ ਹੈ ਤਾਂ ਬੰਦਾ ਖੜ੍ਹ ਜਾਂਦਾ, ਇਨ ਕੇਸ ਰਾਤ ਨੂੰ ਕੋਈ ਉਹ ਗੱਲਬਾਤ ਹੋ ਜੇ ਤਾਂ ਉਹਦਾ ਬਾਲੀ ਵਾਰਸ ਕੌਣ ਹੋਏਗਾ?
ਅੱਜ ਈਓ ਸਾਹਿਬ ਆਏ ਹੋਏ ਨੇ, ਕੀ ਕਾਰਨ ਕੀ ਲੱਗਦਾ ਵੀ ਕਿਉਂ ਆਏ ਨੇ?
ਸੀਓ ਸਾਹਿਬ ਉਹ ਤਾਂ ਹੁਣ ਦੇਖੋ ਜੀ, ਉਹ ਤਾਂ ਹੁਣ ਜਿਹੜੇ ਚੱਲ ਰਹੇ ਨੇ ਅ, ਦਰਿਆਵਾਂ ਦੇ ਸਰਵੇ ਕਰ ਰਹੇ ਨੇ, ਸਰਵੇ ਕਰਕੇ ਦੇਖ ਕੇ ਚਲੇ ਜਾਂਦੇ ਨੇ, ਮੁੜ ਕੇ ਦੋ ਦਿਨ ਕਰਦੇ ਨੇ, ਤੀਜੇ ਦਿਨ ਫੇਰ ਉਹੀ ਗੱਲਾਂ ਹੋ ਜਾਂਦੀਆਂ ਨੇ।
ਨਹੀਂ, ਅੱਜ ਪ੍ਰਸ਼ਾਸਨ ਅਧਿਕਾਰੀ ਕਿਵੇਂ ਆ ਗਏ?
ਅੱਜ ਅਧਿਕਾਰੀ ਫਿਰ ਸੀਐਮ ਸਾਹਿਬ ਆ ਰਹੇ ਨੇ, ਲੰਘ ਰਹੇ ਨੇ, ਤਾਂ ਕਰਕੇ ਆ ਗਏ, ਅਦਰਵਾਈਜ਼ ਤਾਂ ਇਹ ਇੱਥੇ ਕੋਈ ਵੀ ਨਹੀਂ ਦੇਖਦਾ। ਅੱਜ ਤੁਸੀਂ ਇਹ ਦੇਖ ਲਓ ਵੀ ਕੂੜੇ ਵਾਲੀਆਂ ਵੈਨਾਂ 'ਚ ਬੈਠ ਕੇ ਆ ਰਹੇ ਨੇ, ਇਹ ਆਪਦੀ ਗੱਡੀਆਂ 'ਚ ਨਹੀਂ ਆਉਂਦੇ ਕਦੇ ਬਹਿ ਕੇ।
ਵੀ ਅੱਜ ਮੁੱਖ ਮੰਤਰੀ ਨੇ ਇੱਥੋਂ ਦੀ ਲੰਘਣਾ।
ਅੱਜ ਮੁੱਖ ਮੰਤਰੀ ਨੇ ਇੱਥੋਂ ਨਿਕਲਣਾ ਤਾਂ ਅੱਜ ਇਹ ਸਾਰਿਆਂ ਨੂੰ ਨਿਕਾਸ ਵੀ ਦੇਖ ਰਿਹਾ ਵੀ ਇੱਥੋਂ ਪਾਣੀ ਇੱਧਰ ਨੂੰ ਕੱਢਣਾ ਜੀ, ਪਾਣੀ ਉੱਧਰ ਨੂੰ ਕੱਢ ਦਈਏ ਅਸੀਂ। ਅੱਜ ਸਾਡੀਆਂ ਆ ਕੇ ਰੇਆਂ ਵੀ ਲੈ ਜਾਂਦੀਆਂ ਨੇ, ਠੀਕ ਹੈ, ਗੱਲਾਂ ਕਰਕੇ ਮੁੜ ਜਾਣਗੇ, ਉਸ ਤੋਂ ਬਾਅਦ ਕਿਸੇ ਨੇ ਕੋਈ ਹੱਲ ਨਹੀਂ ਕਰਨਾ। ਟੈਕਸ ਹਰੇਕ ਬੰਦਾ ਆ ਕੇ ਕਹਿ ਦਿੰਦੇ ਨੇ ਇਕੱਤੀ ਅਗਸਤ ਤੱਕ ਟੈਕਸ ਤੁਹਾਨੂੰ ਬ- ਛੋਟ ਦਿੱਤੀ ਗਈ ਹੈ, ਘਰਾਂ ਨੂੰ ਟੈਕਸ ਭਰ ਦਿਓ, ਟੈਕਸ ਹਰੇਕ ਤੋਂ ਲੈ ਰਹੇ ਨੇ, ਠੀਕ ਹੈ, ਰੋਟੀ ਤੋਂ ਵੀ ਟੈਕਸ ਲੈ ਰਹੇ ਨੇ, ਹਰੇਕ ਚੀਜ਼ ਤੋਂ ਉੱਪਰ ਟੈਕਸ ਲੈ ਰਹੇ ਨੇ, ਪਰ ਟੈਕਸ ਦਾ ਜਿਹੜਾ ਪੈਸਾ, ਜਨਤਾ ਦਾ ਜਿਹੜਾ ਪੈਸਾ, ਉਹ ਸਹੀ ਤਰੀਕੇ ਨਾਲ ਵਰਤੋਂ ਨਹੀਂ ਹੋ ਰਿਹਾ ਹੈ।
ਅਸੀਂ ਜਨਤਾ ਨਗਰ ਵਾਰਡ ਨੰਬਰ ਵੀਹ ਦੇ ਵਿੱਚ ਖੜੇ ਹਾਂ।
ਇਹ ਜਿਹੜੀ ਸ- ਅ, ਪਾਣੀ ਦੀ ਅੱਜ ਸਮੱਸਿਆ ਅਸੀਂ ਦੇਖ ਰਹੇ ਹਾਂ ਸਾਹਮਣੇ, ਇਹ ਬਹੁਤ ਹੀ ਲੰਮੇ ਸਮੇਂ ਤੋਂ ਸਮੱਸਿਆ ਆ ਰਹੀ ਆ। ਕਿਉਂ ਇਹ ਉਸ ਜਗ੍ਹਾ ਦੇ ਉੱਤੇ ਖੜੇ ਆ ਜਦੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੋਂ ਕਾਲਜ ਦੇ ਵਿੱਚੋਂ ਜਿੱਤ ਕੇ ਆਏ ਜੀ। ਇਹ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਗਲਾਂ ਦੇ ਵਿੱਚ ਫੁੱਲਾਂ ਦੇ ਹਾਰ ਔਰ ਸਰੋਪੇ ਪਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਜੀ। ਲੇਕਿਨ ਸਾਢੇ ਤਿੰਨ ਸਾਲ ਤੋਂ ਉੱਪਰ ਹੋ ਗਏ, ਧੂਰੀ ਦੀ ਸਾਡੀ ਧੂਰੀ ਦੀ ਜਿਹੜੀ ਸਮੱਸਿਆ ਉਹ ਜਿਉਂ ਦੀ ਤਿਉਂ ਬਣੀ ਹੋਈ ਆ। ਕਿਸੇ ਨੇ ਸਾਡੀ ਇੱਥੇ ਆ ਕੇ ਸਾਰ ਨਹੀਂ ਲਈ। ਥੋੜ੍ਹਾ ਜਿਹਾ ਮੀਂਹ ਪੈਂਦਾ, ਅੱਜ ਤਾਂ ਚਲੋ ਕੁਦਰਤੀ ਕਰੋਪੀ ਆਈ ਹੋਈ ਆ, ਪਾਣੀ ਇਕੱਠਾ ਹੋ ਗਿਆ। ਜਦੋਂ ਵੀ ਮਾੜੀ ਮੋਟੀ ਇੱਥੇ ਬਾਰਿਸ਼ ਪੈਂਦੀ ਆ, ਇਦੋਂ ਵੀ ਜ਼ਿਆਦਾ ਇੱਥੇ ਪਾਣੀ ਹੈ ਜਿਹੜੀ ਉਹ ਇਕੱਠਾ ਹੋ ਜਾਂਦਾ। ਲੋਕਾਂ ਦੇ ਘਰੇ ਬਜ਼ੁਰਗ ਨੇ, ਬੀਬੀਆਂ ਨੇ, ਮਾਈਆਂ ਨੇ, ਜਿਨ੍ਹਾਂ ਤੋਂ ਤੁਰ ਨਹੀਂ ਹੁੰਦਾ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਪਾਣੀ ਵੜਦਾ। ਆਹ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਬੰਨ੍ਹ ਲਾਇਆ, ਰਾਤ ਦੇ ਦੋ ਵਜੇ ਦਾ ਬੰਨ੍ਹ ਲਾਇਆ, ਅੰਦਰ ਢਾਈ ਏਕੜ ਜ਼ਮੀਨ ਆ ਜਿਹੜੀ ਸਾਰੀ ਪਾਣੀ ਦੇ ਨਾਲ ਜਲ ਥਲ ਹੋਈ ਪਈ ਆ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਵੀ ਇਹਦਾ ਪ੍ਰੋਪਰ ਢੰਗ ਦੇ ਨਾਲ ਜਿਹੜਾ ਹੈਗਾ ਸਹੀ ਤਰੀਕੇ ਦੇ ਨਾਲ ਆਪਣਾ ਪਾਣੀ ਦਾ ਨਿਕਾਸ ਕਰਕੇ ਇਹਦਾ ਹੱਲ ਕੀਤਾ ਜਾਵੇ, ਤਾਂ ਕਿ ਰੋਜ਼-ਰੋਜ਼ ਦੀ ਜਿਹੜੀ ਸਾਡੀ ਸਮੱਸਿਆ ਹੈਗੀ ਉਹ ਸ- ਇਹ ਤੋਂ ਦੂਰ ਹੋ ਜਾਵੇ। ਸਾਡੇ ਵਾਰਡ ਨੰਬਰ ਵੀਹ ਦੇ ਐਮ ਸੀ ਗੋਰਾ ਜੀ, ਰੁਪਿੰਦਰ ਸਿੰਘ ਗੋਰਾ ਜੀ ਨੇ ਜਦੋਂ ਵੀ ਅਸੀਂ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਉਸੇ ਟਾਈਮ ਆ ਕੇ ਸਾਡੇ ਕੋਲ ਖੜੇ ਨੇ। ਪਰ ਉਹ ਕਹਿੰਦੇ ਵੀ ਸਾਡੇ ਵੀ ਹੁਣ ਹੱਥ ਖੜੇ ਨੇ, ਅਸੀਂ ਵੀ ਕੀ ਕਰੀਏ ਜਿੰਨਾ ਚਿਰ ਸਰਕਾਰ ਸਾਡਾ ਸਾਥ ਨਹੀਂ ਦਿੰਦੀ। ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਪਾਣੀ ਦਾ ਨਿਕਾਸ ਆ ਉਹ ਕੱਢਿਆ ਜਾਵੇ ਔਰ ਲੋਕਾਂ ਨੂੰ ਇਸ ਪਾਣੀ ਤੋਂ ਨਿਜਾਤ ਦਵਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।